ਸਾਰੇ ਹੀ ਸਰੋਤਿਆਂ ਨੂੰ, ਬਖਤੌਰ ਢਿੱਲੋਂ ਪੇਜ ਦੇਖ ਰਹੇ ਹੈ ਜੋ ਵੀ ਸਾਡੇ ਸਰੋਤੇ ਨੇ, ਉਹਨਾਂ ਨੂੰ ਮੇਰੇ ਵੱਲੋਂ, ਯਾਨੀ ਕਿ Parvinder jit ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਖਤੌਰ ਢਿੱਲੋਂ ਪੇਜ ਫਾਲੋ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਸਾਡਾ, ਜਦੋਂ ਵੀ ਤੁਸੀਂ ਸਾਡੀ ਵੀਡੀਓ ਪੂਰੀ ਸੁਣ ਲੈਂਦੇ ਹੋ। ਹੁਣ ਆਪਾਂ ਢਿੱਲੋਂ ਸਾਹਿਬ ਨਾਲ ਵਿਚਾਰ ਚਰਚਾ ਕਰਦੇ ਹਾਂ। ਅੱਜ ਵਿਸ਼ਾ ਹੈਗਾ ਪੰਜਾਬ ਦੇ ਜਿਹੜੇ ਆਗੂ ਹੈ ਉਹਨਾਂ ਨੂੰ ਦੱਖਣੀ ਭਾਰਤ ਦੀਆਂ ਸਿਆਸੀ ਪਾਰਟੀਆਂ ਤੋਂ ਸਿੱਖਿਆ ਲੈਣ ਦੀ ਲੋੜ ਹੈ ਜਾਂ ਸਿੱਖਣ ਦੀ ਲੋੜ ਹੈ। ਢਿੱਲੋਂ ਸਾਹਿਬ, ਉਹ ਕੀ ਹੈ, ਉਹਦੇ ਬਾਰੇ ਥੋੜਾ ਜਿਹਾ ਸਾਨੂੰ ਸਰੋਤਿਆਂ ਨੂੰ ਚਾਨਣਾ ਪਾਓ ਜੀ।
ਪਰਵਿੰਦਰ ਜੀ, ਗੱਲ ਇਹ ਹੈ ਕਿ ਇਸ ਵੇਲੇ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਚਿੰਤਾ ਪ੍ਰਗਟ ਕੀਤੀ ਜਾ ਰਹੀ ਹੈ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਸਾਡੀ ਸਰਕਾਰ ਵੱਲੋਂ, ਖਾਸ ਕਰਕੇ ਮੁੱਖ ਮੰਤਰੀ ਦਫ਼ਤਰ ਵੱਲੋਂ ਇੱਕ ਪੱਤਰ ਭੇਜਿਆ ਗਿਆ ਸੀ।
ਜੀ। ਅੱਛਾ ਜੀ।
ਉਸ ਪੱਤਰ ਰਾਹੀਂ ਇਹ ਗੱਲ ਕਹੀ ਗਈ ਸੀ ਕਿ ਜਿਸ ਕਿਸਮ ਦੀ ਸਮੱਸਿਆ ਪੰਜਾਬ ਨੂੰ, ਖਾਸ ਕਰਕੇ ਹੜ੍ਹ ਪੀੜਤਾਂ ਨੂੰ ਫੇਸ ਕਰਨੀ ਪੈ ਰਹੀ ਹੈ ਇਹਨਾਂ ਹਾਲਾਤਾਂ 'ਚ, ਉਹਦੇ ਵਿੱਚ ਭਾਰਤ ਸਰਕਾਰ ਦੀ ਮਦਦ ਦੀ ਲੋੜ ਹੈ ਤੇ ਉਸ ਮਦਦ ਬਾਰੇ ਮੁੱਖ ਮੰਤਰੀ ਸਾਹਿਬ ਉਹਨਾਂ ਨਾਲ ਗੱਲ ਕਰਨੀ ਚਾਹੁੰਦੇ ਆ ਪ੍ਰਧਾਨ ਮੰਤਰੀ ਸਾਹਿਬ ਨਾਲ।
ਜੀ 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 ਜੀ।
ਪ੍ਰਧਾਨ ਮੰਤਰੀ ਸਾਹਿਬ ਮੁਲਾਕਾਤ ਲਈ ਟਾਈਮ ਦੇਣ।
ਦੇਣ ਜੀ।
ਆਮ ਤੌਰ ਦੇ ਉੱਤੇ ਅਸੀਂ ਦੇਖਿਆ ਕਿ ਪ੍ਰਧਾਨ ਮੰਤਰੀ ਇਹੋ ਜਿਹੀ ਆਫਤ ਦੇ ਮੌਕੇ ਐਮਰਜੈਂਸੀ ਦੇ ਵਿੱਚੋਂ ਵੀ ਟਾਈਮ ਕੱਢ ਲੈਂਦੇ ਆ ਮੁੱਖ ਮੰਤਰੀਆਂ ਨੂੰ ਸੁਣਨ ਵਾਸਤੇ।
ਸੁਣਨ ਵਾਸਤੇ, ਠੀਕ ਹੈ ਜੀ।
ਸਵਾਲ ਇਹ ਪੈਦਾ ਹੁੰਦਾ ਹੈ ਕਿ ਜਿਹੜੇ ਪੰਜਾਬ ਦੇ ਦੁੱਖ ਦਰਦ ਹੈ, ਉਹਨਾਂ ਨੂੰ ਭਾਵੇਂ ਚਿੱਠੀ ਰਾਹੀਂ ਵੀ ਉਹਨਾਂ ਨੂੰ ਭੇਜਿਆ ਜਾ ਸਕਦਾ ਹੈ, ਮੇਲ ਰਾਹੀਂ ਵੀ ਭੇਜਿਆ ਜਾ ਸਕਦਾ ਹੈ, ਪਰ ਜਿਹੜੀ ਫੇਸ ਟੂ ਫੇਸ ਹੋ ਕੇ ਆਪਣੀ ਗੱਲ ਕਹਿਣੀ ਹੈ, ਤੁਸੀਂ ਜਿਸ ਫੋਰਸ ਦੇ ਨਾਲ ਕਹਿਣੀ ਹੈ, ਜਿਵੇਂ ਤੁਸੀਂ ਪ੍ਰਧਾਨ ਮੰਤਰੀ ਨੂੰ ਮਨਾਉਣਾ, ਉਹ ਗੱਲ ਚਿੱਠੀ ਨਹੀਂ ਮਨਵਾ ਸਕਦੀ।
ਜੀ, ਜੀ, ਜੀ ਜੀ,
ਉਹ ਤਾਂ ਮਨੁੱਖ ਦੀ ਜਿਹੜੀ ਹੈਗੀ ਹੈ ਆਹਮਣੇ ਸਾਹਮਣੇ ਹੋਣ ਵਾਲੀ ਗੱਲਬਾਤ ਹੀ ਕਰਦੀ ਹੈ।
ਠੀਕ ਹੈ ਸਰ। ਆਹਮਣੇ ਸਾਹਮਣੇ ਗੱਲਬਾਤ ਹੀ ਜੀ।
ਪਰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੇ ਇਸ ਚਿੱਠੀ ਤੇ ਗੌਰ ਫਰਮਾਉਣਾ ਵੀ ਜ਼ਰੂਰੀ ਨਹੀਂ ਸਮਝਿਆ।
ਅੱਛਾ ਜੀ।
ਜੋ ਮੈਨੂੰ ਜਾਣਕਾਰੀ ਮਿਲੀ ਹੈ ਕਿ ਨਾ ਪ੍ਰਧਾਨ ਮੰਤਰੀ ਦਫ਼ਤਰ ਨੇ ਤੇ ਨਾ ਹੀ ਗ੍ਰਹਿ ਮੰਤਰੀ ਨੇ ਅਜੇ ਤੱਕ ਪੰਜਾਬ ਨੂੰ ਇਹ ਵੀ ਨਹੀਂ ਦੱਸਿਆ ਕਿ ਤੁਹਾਡੀ ਲੈਟਰ ਸਾਨੂੰ ਮਿਲੀ ਹੈ, ਪਰ ਮਤਲਬ ਪਹੁੰਚੀ ਹੈ ਸਾਡੇ ਦਫ਼ਤਰ ਕਿ ਨਹੀਂ ਪਹੁੰਚੀ।
ਦੋਨਾਂ ਨੇ ਨਹੀਂ ਸੁਣੀ। ਮਿਲੀ ਹੈ ਜਾਂ ਨਹੀਂ ਜਨ- ਜੀ। ਨਹੀਂ ਪਹੁੰਚੀ, ਠੀਕ ਹੈ ਜੀ।
ਇਹਦੇ ਉਲਟ ਸਾਡੇ ਜਿਹੜੇ ਗਵਰਨਰ ਸਾਹਿਬ ਹੈ ਗੁਲਾਬ ਚੰਦ ਕਟਾਰੀਆ ਜੀ, ਇਹਨਾਂ ਨੂੰ ਦਸ ਦਿਨਾਂ ਦੇ ਵਿੱਚ ਦੋ ਵਾਰੀ ਮਿਲ ਚੁੱਕੇ ਆ ਪ੍ਰਧਾਨ ਮੰਤਰੀ ਸਾਹਿਬ।
ਜੀ। ਕਟਾਰੀਆ ਜੀ, ਠੀਕ ਹੈ ਜੀ। ਹਾਂਜੀ ਬਿਲਕੁਲ ਜੀ, ਆ ਵੀਡੀਓ ਦੇਖਦੇ ਹਾਂ ਜੀ ਆਪਾਂ ਜੀ।
ਜਦੋਂ ਪ੍ਰਧਾਨ ਮੰਤਰੀ ਜੀ ਹੜ੍ਹਾਂ ਦੇ ਦੌਰੇ ਬਾਰੇ ਇੱਥੇ ਆਏ ਹੈ, ਉਸ ਵੇਲੇ ਗੁਲਾਬ ਚੰਦ ਕਟਾਰੀਆ ਜੀ ਨਾਲ ਉਹਨਾਂ ਨੇ ਗੱਲ ਕੀਤੀ ਹੈ, ਉਹਨਾਂ ਨੇ ਪੰਜਾਬ ਦਾ ਕੇਸ ਉਹਨਾਂ ਦੇ ਸਾਹਮਣੇ ਰੱਖਿਆ।
ਜੀ, ਜੀ।
ਉਹਦੇ ਤੋਂ ਪਹਿਲਾਂ ਦੇਸ਼ ਦੇ ਖੇਤੀਬਾੜੀ ਮੰਤਰੀ ਇੱਥੇ ਆਏ ਸੀ, ਉਹਨਾਂ ਨੂੰ ਵੀ ਸਾਡੇ ਜਿਹੜੇ ਹੈਗੇ ਗਵਰਨਰ ਸਾਹਿਬ ਉਹਨਾਂ ਨੇ ਪੂਰੀ ਜਾਣਕਾਰੀ ਦਿੱਤੀ ਸੀ ਸਥਿਤੀ ਕੀ ਹੈ।
ਜੀ, ਠੀਕ ਹੈ ਜੀ।
ਲੇਕਿਨ ਗਵਰਨਰ ਸਾਹਿਬ ਜਿਹੜੇ ਹੈਗੇ ਆ, ਇਹ ਇੱਕ ਜਿਹਨੂੰ ਆਪਾਂ ਕਹਾਂਗੇ ਤਰਦੀ ਜੀ ਇਨਫੋਰਮੇਸ਼ਨ ਦੇ ਸਕਦੀ ਹੈ, ਦੇ ਦੇ ਦਿੰਦੇ ਆ, ਕਿਉਂਕਿ ਇਹਨਾਂ ਦੇ ਕੋਲੇ ਗਰਾਊਂਡ ਲੈਵਲ ਦੇ ਉੱਤੇ ਉਹ ਅਜੇ ਤੱਕ ਜਾਣਕਾਰੀ ਨਹੀਂ ਹੁੰਦੀ ਜਿਹੜੀ ਇੱਕ ਚੁਣੀ ਹੋਈ ਸਰਕਾਰ ਕੋਲੇ ਹੁੰਦੀ।
ਜੀ। ਜੀ ਬਿਲਕੁਲ ਬਿਲਕੁਲ ਬਿਲਕੁਲ।
ਪੰਜਾਬ ਦੇ ਇੱਕ ਸੌ ਸਤਾਰਾਂ ਵਿਧਾਇਕ ਹੈ, ਇੱਕ ਸੌ ਸਤਾਰਾਂ ਦੇ ਸਤਾਰਾਂ ਵਿਧਾਇਕ ਜਿਹੜੇ ਹੈਗੇ ਆਪੋ ਆਪਣੇ ਹਲਕਿਆਂ ਦੇ ਵਿੱਚ ਸਰਗਰਮ ਹੈ।
ਜੀ, ਜੀ।
ਜਿੱਥੇ ਜਿੱਥੇ ਹੜ੍ਹ ਆਏ ਆ ਉਹਦੇ ਬਾਰੇ ਵਿਧਾਇਕਾਂ ਨੇ ਆਪੋ ਆਪਣੀਆਂ ਪਾਰਟੀਆਂ ਨੂੰ ਵੀ ਦੱਸਿਆ, ਆਪਣੇ ਲੀਡਰਾਂ ਨੂੰ ਵੀ ਦੱਸਿਆ ਔਰ ਮੁੱਖ ਮੰਤਰੀ ਤੇ ਸਰਕਾਰ ਤੱਕ ਵੀ ਉਹ ਆਪਣੀ ਗੱਲ ਪਹੁੰਚਾਉਂਦੇ ਆ।
ਜੀ ਬਿਲਕੁਲ ਬਿਲਕੁਲ ਦੱਸਿਆ, ਪਹੁੰਚਾਉਂਦੇ ਆ ਜੀ, ਬਿਲਕੁਲ ਬਿਲਕੁਲ।
ਉਹਦੇ ਤੇ ਜਿਹੜੀ ਹੈ ਅਗਲੀ ਜਿਹੜੀ ਹੈਗੀ ਉਹਦੀ ਤਸਦੀਕ ਮੁੱਖ ਮੰਤਰੀ ਦਫ਼ਤਰ ਵੱਲੋਂ, ਪੰਜਾਬ ਦੀ ਸਰਕਾਰ ਵੱਲੋਂ ਆਪਣੇ ਸਰਕਾਰੀ ਅਧਿਕਾਰੀਆਂ ਤੋਂ ਤਸਦੀਕ ਕਰਵਾਈ ਜਾਂਦੀ ਹੈ ਤੇ ਫਿਰ ਉਹਨਾਂ ਨੂੰ ਪਤਾ ਲੱਗਦਾ ਕਿ ਕਿੰਨਾ ਵੱਡਾ ਨੁਕਸਾਨ ਹੋਇਆ।
ਅੱਛਾ ਜੀ। ਨੁਕਸਾਨ ਹੋਇਆ ਜੀ, ਬਿਲਕੁਲ।
ਹੁਣ ਤੁਸੀਂ ਦੇਖੋ ਵੀ ਨੁਕਸਾਨ ਜਿਹੜਾ ਹੈਗਾ, ਜਿਹੜਾ ਅੱਜ ਹੋਇਆ ਨੁਕਸਾਨ, ਉਹ ਨੁਕਸਾਨ ਨਹੀਂ ਹੁੰਦਾ।
ਜੀ।
ਇਸ ਵੇਲੇ ਦੇਸ਼ ਦੀ ਜਿਹੜੀ ਸਭ ਤੋਂ ਪੁਰਾਣੀ ਪਾਰਟੀ ਹੈ ਕਾਂਗਰਸ ਤੋਂ ਬਾਅਦ ਤੇ ਸ਼੍ਰੋਮਣੀ ਅਕਾਲੀ ਦਲ ਤੋਂ ਬਾਅਦ, ਉਹਦਾ ਨਾਮ ਹੈ ਭਾਰਤੀ ਕਮਿਊਨਿਸਟ ਪਾਰਟੀ,
ਜੀ। ਭਾਰਤੀ ਕਮਿਊਨਿਸਟ ਪਾਰਟੀ, ਠੀਕ ਹੈ ਜੀ।
ਹਾਂ, ਜਿਹਨੂੰ ਅੰਗਰੇਜ਼ੀ 'ਚ ਸੀਪੀਆਈ ਕਹਿੰਦੇ ਆ।
ਸੀਪੀਆਈ, ਠੀਕ ਹੈ ਜੀ।
ਸੀਪੀਆਈ ਦਾ ਮਹਾਸਮਾਗਮ ਹੋ ਰਿਹਾ ਦਿੱਲੀ, ਚੰਡੀਗੜ੍ਹ।
ਚੰਡੀਗੜ੍ਹ, ਠੀਕ ਹੈ ਜੀ।
ਜਿਹੜਾ ਚੰਡੀਗੜ੍ਹ ਮਹਾਸਮਾਗਮ ਹੋ ਰਿਹਾ, ਉਸ ਮਹਾਸਮਾਗਮ ਦੇ ਵਿੱਚ ਕੱਲ ਉਹਨਾਂ ਨੇ ਪੰਜਾਬ ਦੇ ਹੜ੍ਹਾਂ ਦੀ ਹਾਲਤ ਕੀ ਹੈ ਇਹਦੇ ਬਾਰੇ ਵਿਚਾਰ ਚਰਚਾ ਕੀਤੀ ਤੇ ਦੱਸਿਆ ਕਿ ਹੁਣ ਤੱਕ ਜਿਹੜਾ ਹੈਗਾ ਇੰਨਾ ਜ਼ਿਆਦਾ ਨੁਕਸਾਨ ਹੋ ਗਿਆ ਕਿ ਘੱਟੋ ਘੱਟ ਪੱਚੀ ਲੱਖ ਪੱਚੀ ਕਰੋੜ ਰੁਪਈਆ, ਪੱਚੀ ਪੱਚੀ ਹਜ਼ਾਰ ਪੱਚੀ ਹਜ਼ਾਰ ਕਰੋੜ ਰੁਪਈਆ ਪੰਜਾਬ ਨੂੰ ਦੇਣਾ ਚਾਹੀਦਾ ਹੈ।
ਜੀ ਚਰਚਾ ਕੀਤੀ ਹੈ ਜੀ, ਦੱਸਿਆ, ਠੀਕ ਹੈ ਜੀ। ਪੱਚੀ ਹਜ਼ਾਰ ਕਰੋੜ, ਹਾਂ,
ਕਿਉਂ ਦੇਣਾ ਚਾਹੀਦਾ ਹੈ?
ਠੀਕ ਹੈ ਜੀ। ਜੀ।
ਹਾਲਾਂਕਿ ਸਾਡੇ ਜਿਹੜੇ ਚੀਫ ਸੈਕਟਰੀ ਹੈ, ਇਹਨਾਂ ਨੇ ਪ੍ਰਧਾਨ ਮੰਤਰੀ ਸਾਹਿਬ ਦੇ ਸਾਹਮਣੇ ਜਿਹੜੀ ਗੱਲ ਕਹੀ ਸੀ, ਇਹਨਾਂ ਨੇ ਨੁਕਸਾਨ ਦੀ ਗੱਲ ਕੀਤੀ ਸੀ ਲਗਭਗ ਚੌਦਾਂ ਹਜ਼ਾਰ ਕਰੋੜ ਦੀ।
ਜੀ ਹਾਂਜੀ ਜੀ ਜੀ ਜੀ
ਸਾਡੀ ਸਰਕਾਰ ਨੇ ਕਿਹਾ ਜੀ ਸਾਡਾ ਵੀਹ ਹਜ਼ਾਰ ਕਰੋੜ ਰੁਪਈਆ ਹੋ ਗਿਆ।
ਠੀਕ ਹੈ ਜੀ।
ਪਰ ਕਿਉਂਕਿ ਜਿਹੜੇ ਸੀਪੀਆਈ ਦਾ ਸਮਾਗਮ ਆ, ਉਹਦੇ ਵਿੱਚ ਸਟੇਟ ਲੈਵਲ ਤੋਂ ਉਹਨਾਂ ਦੇ ਲੀਡਰ ਵੀ ਆਏ ਹੋਏ ਆ, ਕੌਮੀ ਲੀਡਰ ਵੀ ਆਏ ਹੋਏ ਆ, ਕੌਮਾਂਤਰੀ ਕੁਝ ਭਰਾਤਰੀ ਜਥੇਬੰਦੀਆਂ ਵੱਲੋਂ ਵੀ ਆਏ ਹੋਏ ਆ, ਉਹਨਾਂ ਨੇ ਜਿਹੜੀ ਹੈ ਗਰਾਊਂਡ ਲੈਵਲ ਤੋਂ ਜਿਹੜੀ ਸਿਚੁਏਸ਼ਨ ਦੱਸੀ ਹੈ ਤੇ ਵਾਕਈ ਮੈਂ ਉਹਨਾਂ ਦੀ ਗੱਲ ਨਾਲ ਸਹਿਮਤ ਹਾਂ ਕਿ ਨੁਕਸਾਨ ਪੱਚੀ ਹਜ਼ਾਰ ਕਰੋੜ ਤੋਂ ਵੱਧ ਹੋਇਆ, ਉਹ ਘੱਟ ਨਹੀਂ ਹੋਣਾ, ਕਿਉਂਕਿ ਇਹ ਤੋਂ ਬਾਅਦ ਜਿਹੜਾ ਜਿਹੜਾ ਸਾਰਾ ਹੜ੍ਹਾਂ ਨਾਲ ਨੁਕਸਾਨ ਹੋ ਗਿਆ ਉਹ ਤਾਂ ਹੋ ਗਿਆ, ਹੜ੍ਹਾਂ ਦੇ ਅਸਰ ਦੇ ਨਾਲ ਜਿਹੜਾ ਨੁਕਸਾਨ ਹੋਣਾ ਬਹੁਤ ਜ਼ਿਆਦਾ ਹੋਊਗਾ, ਜਿਹਦਾ ਪਤਾ ਨਹੀਂ ਜੇ ਸਾਲ ਲੱਗ ਜਾਣ ਕਿ ਦੋ ਸਾਲ ਲੱਗ ਜਾਣ, ਇਸ ਕਰਕੇ ਇਹ ਦੇਣਾ ਚਾਹੀਦਾ ਸੀ।
ਜੀ ਜੀ ਜੀ। ਘੱਟ ਨਹੀਂ ਹੋਣਾ, ਬਿਲਕੁਲ ਬਿਲਕੁਲ ਜੀ, ਜ਼ਿਆਦਾ ਹੋਣਾ, ਬਿਲਕੁਲ। ਹਜੇ ਉਹ ਟਾਈਮ ਲੱਗੂਗਾ ਜੀ।
ਪਰ ਪ੍ਰਧਾਨ ਮੰਤਰੀ ਸਾਹਿਬ ਨੇ ਅਜੇ ਤੱਕ ਬਾਤ ਹੀ ਨਹੀਂ ਪੁੱਛੀ। ਇਹਦੇ ਤੇ ਅੱਜ ਕੈਬਨਿਟ ਦੀ ਮੀਟਿੰਗ ਵੀ ਹੋਈ ਹੈ, ਸ਼ਾਇਦ ਉਹਦੇ 'ਚ ਵੀ ਕੋਈ ਵਿਚਾਰ ਚਰਚਾ ਕੀਤੀ ਹੋਵੇ, ਉੱਥੋਂ ਦੁਬਾਰਾ ਉਹਨਾਂ ਨੇ ਕੋਈ ਕੰਪਲੇਂਟ ਕੀਤੀ ਹੋਵੇ।
ਸੁਣੇ ਨਹੀਂ ਜੀ। ਜੀ।
ਪਰ ਇਹ ਜੇ ਹੁਣ ਆਪਾਂ ਸੋਚੀਏ ਕਿ ਸਾਨੂੰ ਟਾਈਮ ਕਿਉਂ ਨਹੀਂ ਦਿੱਤਾ,
ਕਾਰਨ ਕੀ ਹੈ
ਇਹਦਾ ਕਾਰਨ ਇਹ ਹੈ ਕਿ ਪੰਜਾਬ ਦੇ ਜਿਹੜੇ ਸਾਂਝੇ ਮੁੱਦੇ ਹੈ, ਪੰਜਾਬ ਦੇ ਜਿਹੜੇ ਸਾਂਝੇ ਮਸਲੇ ਆ, ਉਹਨਾਂ ਸਾਂਝੇ ਮਸਲਿਆਂ ਬਾਰੇ ਪੰਜਾਬ ਦੀਆਂ ਸਮੁੱਚੀਆਂ ਸਿਆਸੀ ਧਿਰਾਂ ਦੀ ਇੱਕ ਰਾਏ ਨਹੀਂ, ਉਹਨਾਂ ਦੀ ਇੱਕ ਯੂਨਿਟੀ ਨਹੀਂ।
ਜੀ? ਜੀ। ਜੀ।
ਕਦੇ-ਕਦੇ ਯੂਨਿਟੀ ਹੋ ਜਾਂਦੀ ਹੁੰਦੀ ਹੈ।
ਬਿਲਕੁਲ ਬਿਲਕੁਲ।
ਮੈਂ ਤੁਹਾਨੂੰ ਇੱਕ ਮਿਸਾਲ ਦੇਣੀ ਚਾਹੂੰਗਾ, ਜਦੋਂ ਸਤਲੁਜ ਜਮਨਾ ਲਿੰਕ ਨਹਿਰ ਨੂੰ ਬਣਾਉਣ ਵਾਸਤੇ ਸੁਪਰੀਮ ਕੋਰਟ ਨੇ ਹੁਕਮ ਦਿੱਤਾ ਸੀ ਕਿ ਜੇ ਪੰਜਾਬ ਸਰਕਾਰ ਇਹ ਨਹਿਰ ਨਹੀਂ ਬਣਾਉਂਦੀ ਤਾਂ ਫਿਰ ਸੈਂਟਰ ਨੂੰ ਚਾਹੀਦਾ ਹੈ ਕਿ ਉਹ ਫੌਜ ਦੀ ਮਦਦ ਨਾਲ ਜਾਂ ਕਿਸੇ ਕੇਂਦਰੀ ਏਜੰਸੀ ਦੇ ਨਾਲ ਉੱਥੇ ਉਹ ਨਹਿਰ ਬਣਾ ਦੇਵੇ।
ਜੀ। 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 ਐਸ ਵਾਈ ਐਲ ਜੀ।
ਐਸ ਵਾਈ ਐਲ ਬਹੁਤ ਵੱਡਾ ਸੰਕਟ ਸੀ।
ਜੀ। ਜੀ।
ਉਸ ਵੇਲੇ ਮੁੱਖ ਮੰਤਰੀ ਸੀ ਕੈਪਟਨ ਅਮਰਿੰਦਰ ਸਿੰਘ ਜੀ।
ਪੰਜਾਬ ਦੇ ਜੀ। ਜੀ।
ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਇਹਦੇ ਤੇ ਕੰਮ ਕੀਤਾ, ਆਪਣੇ ਸਲਾਹਕਾਰਾਂ ਨਾਲ, ਸਿਆਣੇ ਬੰਦੇ ਨਾਲ ਰਾਏ ਕੀਤੀ ਤੇ ਉਹ ਇੱਕ ਐਕਟ ਲਏ ਪੰਜਾਬ ਦੀ ਵਿਧਾਨ ਸਭਾ 'ਚ, ਵਾਟਰ ਟਰਮੀਨੇਸ਼ਨ ਐਕਟ, ਔਰ ਉਹ ਐਕਟ ਸਰਬਸੰਮਤੀ ਨਾਲ ਪਾਸ ਹੋ ਗਿਆ।
ਜੀ। ਠੀਕ ਹੈ ਜੀ। ਪਾਸ ਹੋ ਗਿਆ, ਠੀਕ ਹੈ ਜੀ।
ਉਹਦੇ 'ਚ ਜਿੰਨੀਆਂ ਵੀ ਧਿਰਾਂ ਸੀ, ਖਾਸ ਕਰਕੇ ਦੋ ਹੀ ਧਿਰਾਂ ਹੁੰਦੀਆਂ ਪੰਜਾਬ 'ਚ ਵੱਡੀਆਂ ਉਸ ਵੇਲੇ, ਅੱਜ ਤਾਂ ਤਿੰਨ ਹੋ ਗਈਆਂ, ਤਿੰਨ ਚਾਰ ਹੋ ਗਈਆਂ, ਉਦੋਂ
ਵੱਡੀਆਂ ਜੀ, ਬਿਲਕੁਲ। ਠੀਕ ਹੈ ਜੀ।
ਦੋ ਹੀ ਸੀਗੇ।
ਕਾਂਗਰਸ ਹੁੰਦੀ ਸੀ, ਸ਼੍ਰੋਮਣੀ ਅਕਾਲੀ ਦਲ, ਭਾਰਤੀ ਜਨਤਾ ਪਾਰਟੀ ਜਾਂ ਇੱਕ ਅੱਧਾ ਇੱਕ ਦੋ ਕਾਮਰੇਡਾਂ ਦੇ ਹੋਣਗੇ ਬੰਦੇ, ਇਹ ਵੱਧ ਨਹੀਂ ਸੀ।
ਚਲੋ ਜੀ ਜੀ ਠੀਕ ਹੈ ਜੀ।
ਸਾਰਿਆਂ ਨੇ ਜੋ ਸਰਬਸੰਮਤੀ ਨਾਲ ਉਹ ਮਤਾ ਪਾਸ ਕਰਤਾ ਤੇ ਮੁੱਖ ਮੰਤਰੀ ਵਿਰੋਧੀ ਧਿਰ ਦੇ ਆਗੂ ਕੋਲੇ ਗਏ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਕੋਲੇ, ਕੈਪਟਨ ਸਾਹਿਬ, ਤੇ ਬਾਦਲ ਸਾਹਿਬ ਨੂੰ ਉਹਨਾਂ ਨੇ ਉਠਾਇਆ ਕਿ ਆਓ ਜੀ ਬੈਠੋ ਗੱਡੀ 'ਚ, ਆਪਾਂ ਚੱਲੀਏ ਗਵਰਨਰ ਕੋਲੇ।
ਜੀ। ਜੀ।
ਦੋਨੋਂ ਗਵਰਨਰ ਕੋਲੇ ਗਏ।
ਠੀਕ ਹੈ ਜੀ।
ਜਦੋਂ ਮੁੱਖ ਮੰਤਰੀ ਤੇ ਵਿਰੋਧੀ ਧਿਰ ਦਾ ਆਗੂ ਗਵਰਨਰ ਨੂੰ ਜਾ ਕੇ ਇਹ ਕਹਿਣ ਕਿ ਆਹ ਲਓ ਜੀ ਸਾਡਾ ਆ ਗਿਆ ਇਹ ਰੈਜੂਲੇਸ਼ਨ, ਸਾਡਾ ਮਤਾ ਆ ਗਿਆ, ਸਾਡਾ ਬਿੱਲ ਆ ਗਿਆ, ਇਹਨੂੰ ਪ੍ਰਵਾਨਗੀ ਦਿਓ, ਤੇ ਗਵਰਨਰ ਸਾਹਿਬ ਨੇ ਨਾਲ ਦੀ ਨਾਲ ਪ੍ਰਵਾਨਗੀ ਦੇ ਦਿੱਤੀ ਸੀ।
ਜੀ। ਦੇਤੀ, ਠੀਕ ਹੈ ਜੀ।
ਜਦੋਂ ਪ੍ਰਵਾਨਗੀ ਦੇਤੀ ਤਾਂ ਸੈਂਟਰ ਸਰਕਾਰ ਵਾਸਤੇ ਇੱਕ ਸੰਕਟ ਖੜਾ ਹੋ ਗਿਆ, ਖਾਸ ਕਰਕੇ ਕਾਂਗਰਸ ਪਾਰਟੀ ਵਾਸਤੇ, ਕਿਉਂਕਿ ਅੱਗੇ ਹਰਿਆਣੇ ਦੀ ਚੋਣ ਆ ਗਈ ਸੀ।
ਜੀ।
ਹਰਿਆਣੇ ਦੀ ਚੋਣ ਲਈ ਉਹਨਾਂ ਨੇ ਦਿਖਾਉਣਾ ਸੀ ਕਿ ਅਸੀਂ ਪੰਜਾਬ ਦੇ ਨਾਲ ਹੈ ਨਹੀਂ, ਤੇ ਉਹਨਾਂ ਨੇ ਫਿਰ ਇੱਕ ਜਿਹੜਾ ਰਾਜ ਰਾਸ਼ਟਰਪਤੀ ਰੈਫਰੈਂਸ ਹੁੰਦਾ ਹੈ, ਉਹ ਰਾਸ਼ਟਰਪਤੀ ਰੈਫਰੈਂਸ ਰਾਹੀਂ ਇਹ ਮਾਮਲਾ ਸੁਪਰੀਮ ਕੋਰਟ ਨੂੰ ਭੇਜਤਾ ਸੀ।
ਹੈ ਨਹੀਂ, ਬਿਲਕੁਲ। ਜੀ, ਅੱਛਾ ਜੀ।
ਮੇਰਾ ਹੁਣ ਕਹਿਣ ਤੋਂ ਭਾਵ ਇਹ ਹੈ ਕਿ ਉਦੋਂ ਦਾ ਐਸ ਵਾਈ ਐਲ ਦਾ ਮਾਮਲਾ ਟਲਿਆ, ਹੁਣ ਤੱਕ ਟਲਿਆ ਹੀ ਹੁੰਦਾ, ਹੁਣ ਹਾਲਾਤ ਬਹੁਤ ਬਦਲ ਗਏ।
ਟਲਦਾ ਬਹੁਤ ਬਦਲ ਗਏ ਜੀ।
ਹੁਣ ਸੁਪਰੀਮ ਕੋਰਟ ਵੀ ਉਵੇਂ ਨਹੀਂ ਕਹਿੰਦਾ ਕਿ ਬਣਾਓ, ਸੁਪਰੀਮ ਕੋਰਟ ਵੀ ਕੇਂਦਰ ਨੂੰ ਕਹਿੰਦਾ ਵੀ ਇਹਨਾਂ ਦਾ ਰਾਜੀਨਾਮਾ ਵਗੈਰਾ ਕਰਵਾ ਦਿਓ।
ਸਮਝੌਤਾ ਕਰਾ ਦਿਓ ਜੀ।
ਜਿੱਥੋਂ ਤੱਕ ਹੁਣ ਆ ਗਿਆ ਪੰਜਾਬ ਦੇ ਮੁੱਖ ਮੰਤਰੀ ਨੂੰ ਟਾਈਮ ਨਾ ਦੇਣ ਦੀ ਗੱਲ, ਇਹ ਪਹਿਲੀ ਗੱਲ ਨਹੀਂ, ਇਹ ਤੋਂ ਪਹਿਲਾਂ ਵੀ ਗੱਲ ਹੋਈ ਹੈ।
ਠੀਕ ਹੈ ਜੀ। ਠੀਕ ਹੈ ਜੀ।
ਤੁਸੀਂ ਦੇਖੋ ਬੰਦੀ ਸਿੰਘਾਂ ਦੇ ਮੁੱਦੇ ਨੂੰ ਲੈ ਕੇ ਵੱਖ ਬੜੇ ਵਾਰੀ ਮਤਲਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਟਾਈਮ ਮੰਗਿਆ, ਲੇਕਿਨ ਪ੍ਰਧਾਨ ਮੰਤਰੀ ਤੋਂ, ਗ੍ਰਹਿ ਮੰਤਰੀ ਤੋਂ ਟਾਈਮ ਤਾਂ ਕੀ ਦੇਣਾ ਸੀ।
ਜੀ ਪ੍ਰਧਾਨ ਮੰਤਰੀ ਤੋਂ ਜੀ।
ਜੇ ਪ੍ਰਧਾਨ ਮੰਤਰੀ ਨੂੰ ਪੱਤਰ ਭੇਜਿਆ ਕਿ ਇਹਦੇ ਬਾਰੇ ਗੱਲ ਕਰੋ ਤੇ ਪ੍ਰਧਾਨ ਮੰਤਰੀ ਨੇ ਉਹ ਪੱਤਰ ਗ੍ਰਹਿ ਮੰਤਰੀ ਨੂੰ ਭੇਜਤਾ ਤੇ ਇਹ ਕਹਿੰਦੇ ਤੁਸੀਂ ਗ੍ਰਹਿ ਮੰਤਰੀ ਨੂੰ ਮਿਲੋ, ਗ੍ਰਹਿ ਮੰਤਰੀ ਉਹਦੇ ਤੇ ਗੱਲ ਨਹੀਂ ਕਰ ਰਹੇ, ਕਿਉਂਕਿ ਜਿਹੜਾ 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 ਬੰਦੀ ਸਿੰਘਾਂ ਦਾ ਮਾਮਲਾ, ਇਹ ਅਸੀਂ ਇਕੱਲੇ ਸਿੱਖਾਂ ਬਾਰੇ ਨਹੀਂ ਕਹਿ ਸਕਦੇ ਕਿ ਇਹ ਸਿੱਖਾਂ ਦਾ ਮਾਮਲਾ ਹੈ, ਪੰਜਾਬ ਦਾ ਮਾਮਲਾ ਹੈ।
ਅੱਛਾ ਜੀ। ਆਨਾਕਾਨੀ ਕਰਦੇ ਆ ਜੀ। ਬਿਲਕੁਲ ਬਿਲਕੁਲ ਬਿਲਕੁਲ
ਕਿਉਂਕਿ ਜਿਨ੍ਹਾਂ ਲੋਕਾਂ ਨੇ ਪੱਚੀ ਪੱਚੀ ਤੀਹ ਤੀਹ ਸਾਲ ਜੇਲ੍ਹਾਂ 'ਚ ਬਿਤਾਤੇ ਹੈ, ਉਹ ਬਿਲਕੁਲ ਬੁੱਢੇ ਹੋ ਚੁੱਕੇ ਹੈ, ਉਹਨਾਂ ਨੂੰ ਆਪਣਾ ਆਪ ਸੰਭਾਲਣਾ ਮੁਸ਼ਕਲ ਹੋਇਆ ਪਿਆ।
ਬਿਲਕੁਲ ਜੀ, ਬੁੱਢੇ, ਬਿਲਕੁਲ ਜੀ, ਮੁਸ਼ਕਲ ਹੋਇਆ ਵਾ ਜੀ।
ਜੇ ਉਹਨਾਂ ਨੂੰ ਛੱਡ ਦਿੱਤਾ ਜਾਵੇ ਤੇ ਪੰਜਾਬ ਦੇ ਅਮਨ ਕਾਨੂੰਨ ਨੂੰ ਕੋਈ ਗੋਲੀ ਨਹੀਂ ਵੱਜਦੀ, ਠੀਕ ਹੈ।
ਨਹੀਂ, ਬਿਲਕੁਲ ਬਿਲਕੁਲ ਬਿਲਕੁਲ, ਸ਼ਾਂਤੀ
ਜੇ ਉਹਨਾਂ ਨੂੰ ਨਹੀਂ ਛੱਡਿਆ ਜਾਂਦਾ ਤਾਂ ਸਿੱਖ ਭਾਈਚਾਰੇ ਦੇ ਵਿੱਚ ਇੱਕ ਬੇਗਾਨਗੀ ਦੀ ਭਾਵਨਾ ਪੈਦਾ ਹੁੰਦੀ ਹੈ ਕਿ ਸਾਡੇ ਨਾਲ ਧੱਕਾ ਹੁੰਦਾ ਹੈ, ਤੇ ਬੇਗਾਨਗੀ ਦੇ ਵਿੱਚੋਂ ਫਿਰ ਕਈ ਕਿਸਮ ਦੀਆਂ ਪੁੱਠੀਆਂ ਜਿਹੜੀਆਂ ਸੋਚਾਂ ਸੋਚਦੇ ਬੰਦੇ, ਉਹਨਾਂ ਪੁੱਠੀਆਂ ਸੋਚਾਂ ਦੇ ਵਿੱਚੋਂ ਹੀ ਅੱਗੇ ਪੰਜਾਬ ਦਾ ਸੰਕਟ ਨਿਕਲਿਆ ਸੀ।
ਧੱਕਾ ਹੁੰਦਾ, ਬਿਲਕੁਲ ਜੀ, ਬਿਲਕੁਲ। ਸੋਚਦੇ, ਬਿਲਕੁਲ ਸੋਚਦੇ। ਨਿਕਲਿਆ ਸੀਗਾ ਜੀ, ਬਿਲਕੁਲ।
ਪੰਜਾਬ ਦੁਬਾਰਾ ਮੁੜ ਕੇ ਜਿਹੜੀ ਅੱਗ ਦੀ ਭੱਠੀ ਦੇ ਵਿੱਚ ਨਾ ਪਵੇ, ਇਹ ਗੱਲ ਪੰਜਾਬ ਦਾ ਹਿੰਦੂ ਭਾਈਚਾਰਾ ਵੀ ਜਾਣਦਾ ਹੈ।
ਪਵੇ ਜੀ, ਜਾਣਦਾ, ਬਿਲਕੁਲ ਬਿਲਕੁਲ
ਸੋ ਪੰਜਾਬ ਦਾ ਹਿੰਦੂ ਭਾਈਚਾਰਾ ਵੀ ਇਸ ਮੰਗ ਦੀ ਵਿਰੋਧ ਨਹੀਂ ਕਰਦਾ, ਪਰ ਇਹਦੇ ਬਾਵਜੂਦ ਵੀ ਇਹ ਮੰਗ ਨਹੀਂ ਮੰਨੀ ਗਈ।
ਜੀ। ਬਿਲਕੁਲ ਜੀ।
ਹਾਲਾਂਕਿ ਗੁਰੂ ਨਾਨਕ ਦੇਵ ਸਾਹਿਬ ਦੇ ਸਾਢੇ ਪੰਜ ਸੌ ਸਾਲਾ ਪ੍ਰਕਾਸ਼ ਪੁਰਬ ਵੇਲੇ ਇੱਕ ਨੋਟੀਫਿਕੇਸ਼ਨ ਜਾਰੀ ਕਰਤਾ ਸੀ, ਜਿਹਦੇ ਵਿੱਚ ਕਿਹਾ ਸੀ ਬੰਦੀ ਸਿੰਘਾਂ ਨੂੰ ਛੱਡਾਂਗੇ, ਬਲਵੰਤ ਸਿੰਘ ਰਾਜੋਆਣਾ ਦੀ ਜਿਹੜੀ ਹੈਗੀ ਹੈ ਸਜ਼ਾ ਉਹਨੂੰ ਉਮਰ ਕੈਦ 'ਚ ਤਬਦੀਲ ਕਰ ਦਿਆਂਗੇ।
ਜੀ ਸਜ਼ਾ ਤਬਦੀਲ ਕਰ ਦਿਆਂਗੇ, ਠੀਕ ਹੈ ਜੀ।
ਤਾਂ ਉਸ ਵੇਲੇ ਤੁਸੀਂ ਦੇਖਿਆ ਹੋਣਾ ਹੈ ਕਿ ਲੱਖਾਂ ਲੋਕਾਂ ਦੇ ਦਸਤਖਤ ਕਰਾਏ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਿ ਆਪਾਂ ਇਹ ਮੈਮੋਰੈਂਡਮ ਦੇਣਾ ਜੀ ਪ੍ਰਧਾਨ ਮੰਤਰੀ ਸਾਹਿਬ ਨੂੰ।
ਬਿਲਕੁਲ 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 ਜੀ ਜੀ।
ਗਵਰਨਰ ਸਾਹਿਬ ਨੂੰ ਮੈਮੋਰੰਡਮ ਦੇਣਾ ਹੈ, ਤੇ ਉਹ ਮੈਮੋਰੰਡਮ ਲੈਣ ਵਾਸਤੇ ਅਜੇ ਤੱਕ ਸਮਾਂ ਨਹੀਂ ਦਿੱਤਾ।
ਅੱਛਾ ਜੀ।
ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਭਾਵੇਂ ਕੰਟਰੋਲ ਅਕਾਲੀ ਦਲ ਦਾ ਹੈ, ਲੇਕਿਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਰੇ ਪੰਜਾਬੀਆਂ ਦੀ ਸਾਂਝੀ ਕਮੇਟੀ ਹੈ।
ਠੀਕ ਹੈ ਜੀ। ਕਮੇਟੀ ਹੈ, ਬਿਲਕੁਲ।
ਅਗਰ ਉਹ ਕੋਈ ਰੈਜੂਲੇਸ਼ਨ ਪਾਉਂਦੀ ਹੈ ਤਾਂ ਮੰਨਿਆ ਜਾਂਦਾ ਕਿ ਇਹ ਰੈਜੂਲੇਸ਼ਨ ਹਿੰਦੂਆਂ ਸਿੱਖਾਂ ਦਾ ਸਾਂਝਾ ਰੈਜੂਲੇਸ਼ਨ ਹੈ।
ਸਾਂਝਾ ਸਾਂਝਾ ਹੈ ਲਘੂ ਰੈਗੂਲੇਸ਼ਨ।
ਉਹਨਾਂ ਨੇ ਜਦੋਂ ਦਸਤਖਤ ਕਰਾਏ ਪੱਚੀ ਲੱਖ, ਤੇ ਉਹ ਪੱਚੀ ਲੱਖ ਦਸਤਖਤ ਦੀ ਜਿਹੜੀ ਉਹਨਾਂ ਤੋਂ ਲੈਣ ਵਾਸਤੇ ਉਹਨੂੰ ਟਾਈਮ ਦੇਣਾ ਚਾਹੀਦਾ ਸੀ, ਨਹੀਂ ਟਾਈਮ ਦਿੱਤਾ।
ਬਿਲਕੁਲ ਜੀ।
ਹੁਣ ਅਗਲਾ ਅਫਸੋਸ ਮੈਨੂੰ ਇਹ ਕਹਿਣਾ ਪੈਂਦਾ ਕਿ ਬਾਕੀ ਪੰਜਾਬ ਦੀਆਂ ਪਾਰਟੀਆਂ ਨੇ, ਸ਼੍ਰੋਮਣੀ ਅਕਾਲੀ ਦਲ ਜ਼ਰੂਰ ਮਾੜਾ ਮੋਟਾ ਗੱਲਬਾਤ ਕਰਦਾ ਰਿਹਾ, ਬਾਕੀ ਪਾਰਟੀਆਂ ਨੇ ਨਾ ਭਾਰਤੀ ਜਨਤਾ ਪਾਰਟੀ ਨੇ, ਨਾ ਕਮਿਊਨਿਸਟ ਪਾਰਟੀਆਂ ਨੇ ਤੇ ਨਾ ਪੰਜਾਬ ਦੇ ਮੁੱਖ ਮੰਤਰੀ ਨੇ ਤੇ ਮੂੰਹ ਨਹੀਂ ਖੋਲਿਆ, ਕੋਈ ਬੋਲਿਆ ਨਹੀਂ।
ਜੀ। ਜੀ। ਕੋਈ ਬੋਲਿਆ ਨਹੀਂ ਜੀ।
ਉਹਨੂੰ ਕਹਿਣਾ ਚਾਹੀਦਾ ਸੀ ਕਿ ਭਾਈ ਤੁਸੀਂ ਘੱਟੋ ਘੱਟ ਮੈਮੋਰੰਡਮ ਤਾਂ ਲੈ ਲਓ ਇਹਨਾਂ ਤੋਂ, ਇਹਨਾਂ ਤੋਂ ਇਹਨਾਂ ਤੋਂ ਪੱਚੀ ਲੱਖ ਲੋਕਾਂ ਦੇ ਦਸਤਖਤਾਂ ਵਾਲਾ ਮੈਮੋਰੰਡਮ ਤਾਂ ਲੈ ਲਓ।
ਘੱਟੋ ਬਿਲਕੁਲ ਬਿਲਕੁਲ ਬਿਲਕੁਲ, ਹਾਂ ਦਾ ਨਾਰਾ ਤਾਂ ਮਾਰਨਾ ਚਾਹੀਦਾ ਜੀ।
ਇਹਨਾਂ ਨੇ ਇਹ ਵੀ ਨਹੀਂ ਕਹੀ।
ਬਿਲਕੁਲ ਬਿਲਕੁਲ ਜੀ।
ਤੇ ਜਦੋਂ ਉਹਨਾਂ ਨੇ ਇਹ ਗੱਲ ਨਹੀਂ ਕਹੀ ਤੇ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਅਕਾਲੀ ਦਲ ਤੋਂ ਆਪਾਂ ਕਿਵੇਂ ਆਸ ਕਰ ਸਕਦੇ ਹਾਂ ਕਿ ਸਰਕਾਰ ਨਾਲ ਖੜਨਗੇ?
ਬਿਲਕੁਲ ਬਿਲਕੁਲ ਜੀ, ਬਿਲਕੁਲ।
ਮੇਰੀ ਸਮਝ ਇਹ ਹੈ ਕਿ ਉਸ ਵੇਲੇ ਭਗਵੰਤ ਸਿੰਘ ਮਾਨ ਨੂੰ ਇਹ ਚਾਹੀਦਾ ਸੀ, ਉਹ ਕਹਿੰਦਾ ਵੀ ਹਾਂ ਇਹ ਬੰਦੀ ਸਿੰਘਾਂ ਦਾ ਮਾਮਲਾ ਹੈ, ਭਾਵੇਂ ਤੁਹਾਡੇ ਕੋਲ ਮੈਮੋਰੰਡਮ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲੈ ਕੇ ਆ ਰਹੀ ਹੈ, ਪਰ ਸਾਰੇ ਪੰਜਾਬ ਦਾ ਸਾਂਝਾ ਮਾਮਲਾ ਜਿਹਦਾ ਨਿਪਟਾਰਾ ਕਰੋ ਤੇ ਸਰਕਾਰ ਤੇ ਪ੍ਰੈਸ਼ਰ ਪੈਂਦਾ।
ਜੀ। ਆਈ, ਬਿਲਕੁਲ ਜੀ। ਪੰਜਾਬ ਦਾ ਸਾਂਝਾ ਜੀ।
ਹੁਣ ਜਦੋਂ ਮੁੱਖ ਮੰਤਰੀ ਨੂੰ ਸਮਾਂ ਨਹੀਂ ਦਿੱਤਾ ਤਾਂ ਹੁਣ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਇਹ ਚਾਹੀਦਾ ਸੀ ਕਿ ਉਹ ਇਸ ਗੱਲ ਦੀ ਨਿਖੇਧੀ ਕਰਦੇ, ਵਿਰੋਧ ਕਰਦੇ ਕਿ ਜੀ ਮੁੱਖ ਮੰਤਰੀ ਨੂੰ ਸਮਾਂ ਕਿਉਂ ਨਹੀਂ ਦਿੰਦੇ।
ਜੀ। ਬਹੁਤ ਕਰਨਾ ਚਾਹੀਦਾ ਸੀਗਾ ਜੀ।
ਮੁੱਖ ਮੰਤਰੀ ਆਮ ਆਦਮੀ ਪਾਰਟੀ ਵੱਲੋਂ ਚੋਣ ਲੜਿਆ, ਜਿੱਤਿਆ, ਸਰਕਾਰ ਬਣਾਈ ਹੈ, ਲੇਕਿਨ ਉਹ ਮੁੱਖ ਮੰਤਰੀ ਕਹਿੰਦਾ ਆਮ ਆਦਮੀ ਪਾਰਟੀ ਦਾ ਨਹੀਂ, ਉਹ ਸਾਰੇ ਪੰਜਾਬ ਦਾ।
ਬਿਲਕੁਲ ਜੀ। ਇਹ ਪੰਜਾਬ ਪੰਜਾਬ ਦਾ, ਬਿਲਕੁਲ ਪੰਜਾਬ ਦਾ ਜੀ।
ਹੁਣ ਆਪਾਂ ਇਹ ਗੱਲ ਕਹਿ ਰਹੇ ਹਾਂ ਕਿ ਪੰਜਾਬ ਦੀਆਂ ਸਿਆਸੀ ਪਾਰਟੀਆਂ ਨੂੰ, ਸਾਡੇ ਲੀਡਰਾਂ ਨੂੰ ਚਾਹੀਦਾ ਕਿ ਦੱਖਣੀ ਭਾਰਤ ਤੋਂ ਸਿੱਖਣ।
ਜੀ।
ਕੀ ਸਿੱਖਣ?
ਜੀ ਜੀ।
ਤੁਸੀਂ ਦੇਖੋ ਕਿ ਬਲਵੰਤ ਸਿੰਘ ਰਾਜੋਆਣਾ ਜਿਹੜਾ ਹੈਗਾ, ਉਹਦੇ ਤੇ ਇਲਜ਼ਾਮ ਹੈ ਕਿ ਉਹਨੇ ਇੱਕ ਮੁੱਖ ਮੰਤਰੀ ਦਾ ਕਤਲ ਕੀਤਾ, ਉਹਨੇ ਮੰਨਿਆ।
ਮੰਨਿਆ ਜੀ, ਬਿਲਕੁਲ ਬਿਲਕੁਲ
ਇਸੇ ਤਰੀਕੇ ਦੇਸ਼ ਦੇ ਉਸ ਵੇਲੇ ਦੇ ਸਾਬਕਾ ਪ੍ਰਧਾਨ ਮੰਤਰੀ ਤੇ ਜਿਨ੍ਹਾਂ ਨੇ ਕੁਝ ਦਿਨਾਂ ਬਾਅਦ ਪ੍ਰਧਾਨ ਮੰਤਰੀ ਬਣ ਜਾਣਾ ਸੀ, ਰਾਜੀਵ ਗਾਂਧੀ, ਉਹਨਾਂ ਦਾ ਕਤਲ ਹੁੰਦਾ ਤਾਮਿਲਨਾਡੂ 'ਚ।
ਜੀ। ਬਿਲਕੁਲ ਬਿਲਕੁਲ।
ਉਹਨਾਂ ਦੇ ਕਾਤਲਾਂ ਨੂੰ ਸਜ਼ਾਵਾਂ ਮਿਲੀਆਂ, ਕਿਸੇ ਨੂੰ ਫਾਂਸੀ ਹੋਈ, ਕਿਸੇ ਨੂੰ ਵੀਹ ਸਾਲ ਦੀ ਹੋਈ, ਕਿਸੇ ਨੂੰ ਇਹ ਲਿਖਤਾ ਸੀ ਅਦਾਲਤਾਂ ਕਿ ਤਾਂ ਉਮਰ ਜੇਲ੍ਹਾਂ ਦੇ ਵਿੱਚ ਹੀ ਰਹਿਣਗੇ।
ਬਿਲਕੁਲ ਜੀ। ਜੀ ਜੀ।
ਉਹਨਾਂ ਨੂੰ ਛੁਡਵਾਉਣ ਵਾਸਤੇ ਜਿਹੜਾ ਇੱਕ ਰੈਜੂਲੇਸ਼ਨ ਕੀਤਾ ਗਿਆ, ਉੱਥੋਂ ਦੀ ਵਿਧਾਨ ਸਭਾ 'ਚ ਰੈਜੂਲੇਸ਼ਨ ਕੀਤਾ ਗਿਆ, ਔਰ ਸਾਰੀਆਂ ਪੋਲੀਟੀਕਲ ਪਾਰਟੀਆਂ ਉੱਥੋਂ ਦੀਆਂ ਸਭ ਨੇ ਉਹਨਾਂ ਦੀ ਕਿਹਾ ਵੀ ਹਾਂ ਠੀਕ ਹੈ, ਅਸੀਂ ਇਸ ਗੱਲ ਦੇ ਹੱਕ 'ਚ, ਇਹਨਾਂ ਨੂੰ ਛੱਡਣਾ ਚਾਹੀਦਾ ਹੈ।
ਜੀ। ਛੱਡਣਾ ਚਾਹੀਦਾ
ਉਹਨਾਂ ਨੇ ਇਹ ਉਹਦਾ ਪ੍ਰੈਸ਼ਰ ਦੇਖੋ ਤੁਸੀਂ ਕਿ ਉਹਦਾ ਵਿਰੋਧ ਕਾਂਗਰਸ ਦੇ ਅੰਦਰੋਂ ਨਹੀਂ ਹੋਇਆ, ਈਵਨ ਨਹਿਰੂ ਗਾਂਧੀ ਖਾਨਦਾਨ ਨੇ ਵੀ ਵਿਰੋਧ ਨਹੀਂ ਕੀਤਾ।
ਜੀ। ਜੀ।
ਪ੍ਰਿਯੰਕਾ ਗਾਂਧੀ ਵਾਡਰਾ ਤਾਂ ਉਹਨਾਂ ਦਿਨਾਂ ਦੇ ਵਿੱਚ ਜੇਲ੍ਹ ਦੇ ਵਿੱਚ ਜਾ ਕੇ ਨਲਿਨੀ ਜਿਹੜੀ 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 ਮੁੱਖ ਦੋਸ਼ੀਆਂ ਦੇ ਵਿੱਚੋਂ ਇੱਕ ਸੀ, ਉਹਨੂੰ ਮਿਲ ਕੇ ਆਈ ਕਿ ਮੇਰੇ ਬਾਪ ਨੂੰ ਤੁਸੀਂ ਕਿਉਂ ਕਤਲ ਕੀਤਾ।
ਹਾਂਜੀ ਬਿਲਕੁਲ, ਮੁੱਖ ਦੋਸ਼ੀ ਸੀਗੇ ਜੀ, ਮਿਲ ਕੇ ਜੀ, ਬਿਲਕੁਲ ਜੀ।
ਇਸੇ ਤਰੀਕੇ ਇੱਕ ਜਿਹੜੇ ਹੈਗੇ ਆ ਅਵੰਤਕਾ ਅਵੰਕ ਅਵੰਤਕਾ ਅਵੰਤ ਅਵੰਤਕਾ ਨਾਂ ਦੀ ਕੁੜੀ ਹੈ, ਅਵੰਤਕਾ, ਉਹ ਜਿਹੜਾ ਲਲਿਤ ਮਾਕਨ ਦੀ ਧੀ ਹੈ, ਲਲਿਤ ਮਾਕਨ ਦੀ ਧੀ ਹੈ ਤੇ ਨਾਲ ਹੀ ਉਹ ਹੈਗੀ ਹੈ ਧੀ ਆਪਣੀ ਗੀਤਾਂਜਲੀ ਦੀ।
ਜੀ। ਅਵੰਤਕਾ ਜੀ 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 ਜੀ। ਲਲਿਤ ਮਾਕਨ। ਗੀਤਾਂਜਲੀ।
ਗੀਤਾਂਜਲੀ ਜਿਹੜੀ ਹੈ ਉਹ ਉਸ ਵੇਲੇ ਦੇ ਰਾਸ਼ਟਰਪਤੀ ਜਿਹੜੇ ਸ਼ੰਕਰ ਦਿਆਲ ਸ਼ਰਮਾ ਸੀ, ਸਾਬਕਾ ਹੋ ਚੁੱਕੇ ਨਹੀਂ ਰਹੇ ਇਸ ਦੁਨੀਆ 'ਚ, ਉਹਨਾਂ ਦੀ ਧੀ ਸੀ।
ਜੀ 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 ਜੀ।
ਰਾਸ਼ਟਰਪਤੀ ਦੀ ਧੀ ਤੇ ਜਵਾਈ ਦਾ ਦਿੱਲੀ 'ਚ ਕਤਲ ਹੁੰਦਾ ਹੈ।
ਜੀ।
ਕਤਲ ਕੌਣ ਕਰਦੇ ਆ ਜੀ? ਸਾਡੇ ਖਾੜਕੂ ਸਿੰਘ।
ਜੀ।
ਜਿਹੜੇ ਬੰਦੇ ਕਤਲ ਕਰਦੇ ਉਹਨਾਂ ਦੇ ਵਿੱਚ ਇੱਕ ਬੰਦੇ ਨੂੰ ਸਜ਼ਾ ਹੋਈ ਜਿਹਦਾ ਨਾਂ ਰਣਜੀਤ ਸਿੰਘ ਕੁੱਕੀ ਗਿੱਲ ਹੈ।
ਕੁੱਕੀ ਗਿੱਲ।
ਰਣਜੀਤ ਸਿੰਘ ਕੁੱਕੀ ਗਿੱਲ ਨੂੰ ਮਿਲੀ ਅਵੰਤਿਕਾ।
ਜੀ। ਜੀ।
ਉਹਨੂੰ ਮਿਲ ਕੇ ਉਹਦੇ ਨਾਲ ਗੱਲ ਕੀਤੀ ਵੀ ਕਿ ਮੇਰੇ ਪਿਓ ਨੂੰ, ਮੇਰੇ ਜਿਹੜੇ ਹੈਗੇ ਮਾਪਿਆਂ ਨੂੰ ਤੁਸੀਂ ਕਿਉਂ ਮਾਰਿਆ?
ਮਾਰਿਆ ਜੀ।
ਉਹਨੇ ਆਪਣਾ ਕੇਸ ਪੇਸ਼ ਕੀਤਾ। ਉਹੀ ਅਵੰਤਿਕਾ ਮੁੜ ਕੇ ਉਹਦੀ ਰਿਹਾਈ ਵਾਸਤੇ ਖੁਦ ਉਹਨੇ ਜ਼ੋਰ ਲਾਇਆ ਵੀ ਉਹਨੂੰ ਰਿਹਾ ਕੀਤਾ ਜਾਵੇ ਤੇ ਰਿਹਾ ਕਰਵਾਇਆ।
Very good. ਜੀ। ਜੀ।
ਤੇ ਅੱਜ ਜਿਹੜਾ ਹੈਗਾ ਕੁੱਕੀ ਗਿੱਲ ਇੱਕ ਵਧੀਆ ਜ਼ਿੰਦਗੀ ਜਿਉ ਰਿਹਾ ਹੈ।
ਜੀ।
ਸੋ ਇਸੇ ਤਰੀਕੇ ਚਾਹੀਦਾ ਸੀ ਕਿ ਜੇ ਪੰਜਾਬ ਦੀਆਂ ਸਿਆਸੀ ਧਿਰਾਂ, ਬਾਕੀ ਤੁਸੀਂ ਆਪਣੀ ਸਿਆਸੀ ਲੜਾਈ ਲੜੋ, ਲੇਕਿਨ ਪੰਜਾਬ ਦੇ ਜਿਹੜੇ ਸਾਂਝੇ ਮੁੱਦੇ ਆ, ਪੰਜਾਬੀਆਂ ਦੇ ਮੁੱਦੇ ਉਹਨਾਂ ਮੁੱਦਿਆਂ ਦੇ ਉੱਤੇ ਤੁਹਾਨੂੰ ਇੱਕ ਹੋਣਾ ਚਾਹੀਦਾ।
ਬਿਲਕੁਲ ਲੜੀ ਜਾਓ ਜੀ, ਲੜੀ। ਮੁੱਦੇ ਆ ਜੀ।
ਸਿੱਖੋ ਦੱਖਣੀ ਭਾਰਤ ਤੋਂ, ਸਿੱਖ ਲਓ ਅਵੰਤਿਕਾ ਅਹ, ਅਹ, ਮਾਕਨ ਤੋਂ ਕਿ ਉਹਨੇ ਕਿਸ ਤਰ੍ਹਾਂ ਆਪਦੇ ਪਿਓ ਨੂੰ।
ਬਿਲਕੁਲ ਜੀ।
ਇਸ ਕਰਕੇ ਲੋੜ ਇਹ ਕਿ ਪੰਜਾਬ ਤੁਸੀਂ ਲੜਾਈ ਲੜਨੀ ਹੈ ਜੋ ਮਰਜ਼ੀ ਹੈ।
ਜੀ।
ਹੁਣ ਦੇਖੋ ਤੁਸੀਂ, ਅਗਲੇ ਦਿਨਾਂ ਛੱਬੀ ਤਾਰੀਖ ਨੂੰ ਪੰਜਾਬ ਦੀ ਵਿਧਾਨ ਸਭਾ ਦਾ ਸੈਸ਼ਨ ਆ ਰਿਹਾ ਹੈ।
ਜੀ। ਜੀ।
ਮੇਰੀ ਇੱਛਾ ਇਹ ਹੈ ਕਿ ਜਿਹੜੀ ਪੰਜਾਬ ਦੇ ਵਿਰੋਧੀ ਧਿਰ ਦੇ ਆਗੂ ਹੈ ਸਰਦਾਰ ਪ੍ਰਤਾਪ ਸਿੰਘ ਬਾਜਵਾ, ਉਹ ਪਹਿਲ ਕਦਮੀ ਕਰਨ, ਉਹ ਕਹਿਣ ਸਪੀਕਰ ਸਾਹਿਬ ਨੂੰ ਕਿ ਮੈਂ ਰੈਜੂਲੇਸ਼ਨ ਆਉਂਦਾ, ਅਸੀਂ ਅਸੈਂਬਲੀ ਵੱਲੋਂ ਵਿਰੋਧ ਕਰਦੇ ਹਾਂ।
ਜੀ। ਜੀ। ਜੀ।
ਜੇ ਕਾਂਗਰਸ ਪਾਰਟੀ ਇਹ ਰੈਜੂਲੇਸ਼ਨ ਲੈ ਕੇ ਆਉਂਦੀ ਹੈ, ਇਹਦਾ ਆਮ ਆਦਮੀ ਪਾਰਟੀ ਵਿਰੋਧ ਨਹੀਂ ਕਰ ਸਕਦੀ।
ਬਿਲਕੁਲ ਬਿਲਕੁਲ।
ਇਹਦਾ ਵਿਰੋਧ ਈਵਨ ਭਾਰਤੀ ਜਨਤਾ ਪਾਰਟੀ ਵੀ ਨਹੀਂ ਕਰ ਸਕਦੀ।
ਨਹੀਂ ਕਰ ਸਕਦੀ, ਨਹੀਂ ਕਰ
ਸੋ ਇਹ ਮਤਲਬ ਵਧੀਆ ਤਰੀਕਾ ਕਾਰ ਇਹ ਹੈ ਕਿ ਪੰਜਾਬ ਦੇ ਸਿਆਸੀ ਮਾਮਲਿਆਂ ਬਾਰੇ ਘੱਟੋ ਘੱਟ ਤੁਸੀਂ ਆਪਣੇ ਸਿਆਸੀ ਮਤ, ਸਿਆਸੀ ਤੇ ਜਾਤੀ ਮਤਭੇਦ ਭੁਲਾ ਕੇ ਤੁਹਾਨੂੰ ਇੱਕ ਹੋਣਾ ਚਾਹੀਦਾ ਉੱਥੇ ਜੇ ਇੱਕ ਆਵਾਜ਼ ਨਾਲ ਤੁਸੀਂ ਉੱਠੋਗੇ ਤਾਂ ਇਹ ਜਾਊ ਕਿ ਪੰਜਾਬ ਸਾਰਾ ਇਕੱਠਾ ਹੈ।
ਹੋਣਾ ਚਾਹੀਦਾ ਹੈ। ਜੀ ਜੀ ਬਹੁਤ ਬਹੁਤ ਧੰਨਵਾਦ ਢਿੱਲੋਂ ਸਾਹਿਬ ਤੁਹਾਡਾ।
ਜੀ।
ਅਮ, ਸਾਰੇ ਹੀ ਸਰੋਤਿਆਂ ਨੂੰ ਸਾਡੀ ਅਪੀਲ ਹੈ ਵੀ ਸਾਡਾ ਜਿਹੜਾ ਪੇਜ ਹੈ, ਵੱਧ ਤੋਂ ਵੱਧ ਫਾਲੋ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਕੋਈ ਕਮੈਂਟ ਜਾਂ ਸੁਝਾਅ ਹੁੰਦੇ ਆ ਤਾਂ ਪਲੀਜ਼ ਇਨਬਾਕਸ ਦੇ ਵਿੱਚ ਸਾਨੂੰ ਭੇਜ ਦਿਆ ਕਰੋ ਜੀ। ਧੰਨਵਾਦ।